ਕਣਕ ਲੈਣੀ ਆ 2 ਕੁਇੰਟਲ, 50-50 ਕਿਲੋ ਤਿੰਨਾਂ ਤੋੜਿਆਂ 'ਚ ਪੈ ਗਈ। ਇੱਕ, ਦੋ, ਤਿੰਨ, ਚੌਥਾ ਵੀ ਤਿਆਰ ਹੀ ਆ। ਓ ਵਾਹਿਗੁਰੂ।
ਮੇਰੀਆਂ ਮਾਤਾਵਾਂ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੇ ਵੀਰ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਡੀ ਇਹ ਵੀਡੀਓ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਔਰ ਆਪਣੇ ਪਰਿਵਾਰ ਵਿੱਚ ਬੈਠ ਕੇ ਵੇਖ ਰਹੇ ਹੋ। ਤੇ ਦੋਸਤੋ, ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਵੀ ਦਬਾ ਲਓ। ਤੇ ਸਾਡਾ ਫੇਸਬੁੱਕ ਅਕਾਊਂਟ ਆ Gur Randhawa ਐਕਟਰ ਤੇ ਇੰਸਟਾਗ੍ਰਾਮ ਅਕਾਊਂਟ ਆ Gur Randhawa 01। ਤੇ ਆਓ ਤੁਹਾਨੂੰ ਵਿਖਾਉਂਦੇ ਆ ਇੱਕ ਨਵੀਂ ਵੀਡੀਓ। ਸ਼ਾਹ, ਸਾਰਾ ਬੋਲ ਹੀ ਵੱਢ ਕੇ ਲੈ ਗਿਆ। ਮੂੰਹ ਦਾ ਬੋਲ ਤੇ ਤੱਕੜੀ ਦਾ ਤੋਲ, ਧੁਰ ਦਰਗਾਹੇ ਜਾਂਦਾ ਹੈ।
ਸ਼ੱਕ ਵਾਲੀ ਗੱਲ ਆ ਕੋਈ? ਮੈਂ ਪੂਰਾ ਹੀ ਤੋਲਦਾ। ਨਾਲੇ ਬਾਬੇ ਨਾਨਕ ਦੀ ਤੱਕੜੀ ਆ, 13-13 ਤੋਲਦੀ ਆ। ਗੱਲ ਕਰਦਾ ਹੈ।
ਸ਼ਾਹ, ਮੈਂ ਸ਼ੱਕ ਕੱਢਣਾ, ਦਾਣੇ ਵੱਧ ਤੋਲਣ ਡਿਆ ਤੂੰ।
ਸ਼ੱਕ? ਸ਼ੱਕ ਕੱਢ ਲੈ, ਮੈਂ ਕੋਈ ਵੱਧ ਤੋਲਣ ਡਿਆ?
ਸ਼ਾਹ, 1 ਮਿੰਟ ਖਲੋ ਜਾ।
ਬੜੇ ਚਿਰਾਂ ਤੋਂ ਵਿਸ਼ਵਾਸ ਬਣਿਆ ਸੀ ਇਹਨਾਂ ਦਾ ਸਾਡੀ ਤੱਕੜੀ ਤੇ, ਅੱਜ ਕਿਤੇ ਭਾਂਡਾ ਨਾ ਭੱਜ ਜੇ।
ਸ਼ਾਹ, ਤੂੰ ਕਹਿਣਾ ਨਾ ਕਿ 50-50 ਕਿਲੋ ਕਣਕ ਤੋਲਣ ਡਿਆ, ਆਹ ਵੇਖ ਲੈ, 58 ਕਿਲੋ ਹੋਈ ਊ। ਤੇ ਚਾਰ ਤੋੜੇ ਤੂੰ ਤੋਲੇ ਆ, 32 ਕਿਲੋ ਕਣਕ ਤੂੰ ਵੱਧ ਤੋਲ ਲਈ ਆ। ਲੁੱਟੀ ਜਾ ਰਹੇ ਨਾ ਸਾਨੂੰ। ਇਹ ਬਾਬੇ ਨਾਨਕ ਦੀ ਤੱਕੜੀ ਆ। ਆ ਮੇਰੇ 32 ਦੰਦਾਂ ਵਿੱਚ ਮੈਂ ਤੈਨੂੰ ਕਹਿ ਰਿਹਾ ਕਿ 32 ਕਿਲੋ ਕਣਕ ਤੂੰ ਵੱਧ ਤੋਲੀ ਆ। ਤੁਹਾਡਾ ਬੇੜਾ ਗਰਕ ਹੋਣਾ ਜੇ, ਤੁਸੀਂ ਜਿਹੜਾ ਬਾਬੇ ਨਾਨਕ ਦੀ ਤੱਕੜੀ ਦੇ ਨਾਲ ਲੈ ਕੇ ਨਾ ਲੁੱਟੀ ਜਾ ਰਹੇ ਸਾਨੂੰ।
ਤੁਸੀਂ ਸਾਡੇ ਭਰਾ ਹੋ ਭਰਾ, ਤੇ ਹਮੇਸ਼ਾ ਤੱਕੜੀ ਨਾਲ ਵਿਚਰਦੇ ਆਏ ਹੋ। ਇਹ ਬਾਬੇ ਨਾਨਕ ਦੀ ਤੱਕੜੀ ਆ, ਗਲਤੀਆਂ ਹੋ ਜਾਂਦੀਆਂ, ਭਰੋਸਾ ਕਰਨਾ ਪਵੇਗਾ, ਭਰੋਸਾ। ਨਾਲੇ ਤੁਹਾਡਾ ਸਾਥ ਤੇ ਸਾਡਾ ਵਿਸ਼ਵਾਸ ਲੰਮਾ ਸਮਾਂ ਚੱਲੇਗਾ। ਇਹੋ ਤਰੱਕੀ ਦਾ ਰਾਜ਼ ਹੈ।
ਜਿਹੜੇ ਰਾਹ ਪਾ ਦਿੱਤਾ ਨਾ ਤੁਸੀਂ ਸਾਨੂੰ, ਅਸੀਂ ਇਸ ਘੁੰਮਣ ਘੇਰੀ ਵਿੱਚੋਂ ਬਾਹਰ ਨਿਕਲ ਆਈਏ ਤੇ ਸਾਡੇ ਵਾਸਤੇ ਬੜੀ ਵੱਡੀ ਗੱਲ ਆ। ਇੱਕੋ ਗੱਲ ਦਾ ਦੁੱਖ ਮਾਰਦਾ ਆ, ਬਾਬੇ ਨਾਨਕ ਦੀ ਤੱਕੜੀ ਕਹਿ ਕਹਿ ਕੇ ਲੁੱਟੀ ਜਾ ਰਹੇ ਹੋ ਸਾਨੂੰ। ਔਰ ਰੱਬ ਦਾ ਵਾਸਤਾ, ਉਸ ਗੁਰੂ ਮਹਾਰਾਜ ਨੂੰ ਤੇ ਬਖਸ਼ ਦਿਓ।
ਅਸੀਂ ਤੁਹਾਡੇ ਨਾਲ ਕਿੱਥੇ ਨਹੀਂ ਖੜੇ। ਤੱਕੜੀ ਨੂੰ ਤਗੜੇ ਕਰੋ, ਤਗੜੇ।
ਆ ਜੋੜੇ ਹੱਥ ਤੁਹਾਡੀ ਤੱਕੜੀ ਨੂੰ। ਇਸੇ ਤੱਕੜੀ ਨੂੰ ਤਗੜੇ ਕਰਦੇ ਕਰਦੇ ਹੀ ਖੁਦ ਕਰਜ਼ਾਈ ਹੋ ਗਏ ਆ ਤੇ ਤੁਸੀਂ ਬਣ ਗਏ ਲੱਖਪਤੀ।
ਉਹ ਚਲੋ ਛੱਡੋ ਪਹਿਲੀਆਂ ਗੱਲਾਂ ਨੂੰ, ਹੁਣ ਕੀ ਖਿਆਲ ਆ?
ਅਜੇ ਹੋਰ ਕਸਰ ਬਾਕੀ ਆ?
ਮਰਜ਼ੀ ਆ ਤੁਹਾਡੀ।
ਅੱਜ ਤੋਂ ਬਾਅਦ ਤੱਕੜੀ ਦਾ ਸਹਾਰਾ ਲੈ ਕੇ ਸਾਡੇ ਘਰ ਨਾ ਵੜਿਓ। ਤੱਕੜੀ ਨੇ ਬਹੁਤ ਲੁੱਟਿਆ।